ਦੋਸਤੋ, ਅਗਰ ਤੁਸੀਂ ਪੰਜਾਬ ਪ੍ਰਤੀ ਚਿੰਤਤ ਹੋ ਤਾਂ ਇਹ ਵੀਡੀਓ ਦੇਖਣਾ, ਅਦਰਵਾਈਜ਼ ਨਾ ਦੇਖਣਾ। ਜੋ ਹਾਲਾਤ ਮੋਹਾਲੀ ਜ਼ਿਲ੍ਹੇ ਦੇ ਪਿੰਡ ਕੁੰਬੜਾ ਦੇ ਹੋਏ ਹਨ, ਉਹ ਹਾਲਾਤ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦੇ ਵੀ ਹੋ ਸਕਦੇ ਹਨ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀ ਘੱਟ ਗਿਣਤੀ ਦੇ ਵਿੱਚ ਹੋ ਰਹੇ ਹਨ। ਪਿਛਲੇ ਦਿਨਾਂ ਦੇ ਵਿੱਚ ਖਬਰ ਆ ਰਹੀ ਹੈ ਸਾਹਮਣੇ ਕਿ ਮੋਹਾਲੀ ਦੇ ਕੁੰਬੜਾ ਜ਼ਿਲ੍ਹੇ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਦੁਆਰਾ ਨੌਜਵਾਨ ਨੂੰ ਕਿਰਚਾ ਮਾਰ ਕੇ ਮਾਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਲੈ ਕੇ ਪਰਿਵਾਰ ਮੋਹਾਲੀ ਰੋਡ ਦੇ ਉੱਤੇ ਬੈਠੇ ਨੇ ਪਿਛਲੇ 3 ਦਿਨਾਂ ਤੋਂ ਤੇ ਹਾਲੇ ਤੱਕ ਸੰਸਕਾਰ ਨਹੀਂ ਕੀਤਾ ਟਿਲ ਦਾ ਵੀਡੀਓ ਬਣਾਉਣ ਤੱਕ, ਤੇ ਜਿਹੜਾ ਦੋਸ਼ੀ ਹੈ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਹੁਣ ਕੁਐਸਚਨ ਪੈਦਾ ਇਹ ਹੁੰਦਾ ਕਿ ਕੌਣ ਹੈ ਰਿਸਪੌਂਸਿਬਲ, ਕੌਣ ਹੈ ਜ਼ਿੰਮੇਵਾਰ ਇਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਹੋਣ ਲਈ? ਕੌਣ ਇਹਨਾਂ ਦੀ ਸਹਿ ਦੇ ਰਿਹਾ, ਕੀ ਹੋ ਰਿਹਾ? ਦੋਸਤੋ, ਇਹਦੇ ਲਈ ਜ਼ਿੰਮੇਵਾਰ ਅਸੀਂ ਖੁਦ ਹਾਂ, ਅਸੀਂ ਪੰਜਾਬੀ ਲੋਕ ਹਾਂ। ਅਸੀਂ ਚੰਦ ਕੁ ਰੁਪਈਆਂ ਦੀ ਖਾਤਰ ਇਹਨਾਂ ਨੂੰ ਕਿਰਾਏ ਤੇ ਮਕਾਨ ਦੇ ਦਿੰਦੇ ਹਾਂ ਤੇ ਇਹ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੇ ਹਨ, ਵਾਰਦਾਤ ਕਰਕੇ ਕੱਲ੍ਹ ਨੂੰ ਚਲੇ ਜਾਂਦੇ ਹਨ ਤੇ ਇਹਨਾਂ ਦਾ ਕੋਈ ਇਨਫੋਰਮੇਸ਼ਨ ਹੁੰਦੀ ਨਹੀਂ ਕਿ ਕਿੱਥੋਂ ਬਿਲੋਂਗ ਕਰਦੇ ਨੇ, ਕਿੱਥੋਂ ਨਹੀਂ, ਕੋਈ ਆਈਡੀ ਪ੍ਰੂਫ ਨਹੀਂ, ਕੁਛ ਨਹੀਂ। ਬੜੀ ਆਸਾਨੀ ਨਾਲ ਪੰਜਾਬ ਦੇ ਵਿੱਚ ਆਧਾਰ ਕਾਰਡ ਬਣ ਜਾਂਦਾ ਹੈ ਤੇ ਸਰਕਾਰ ਕੋਲ ਜਾਂ ਪ੍ਰਸ਼ਾਸਨ ਕੋਲ ਕੋਈ ਵੀ ਇਨਫੋਰਮੇਸ਼ਨ ਇਹਨਾਂ ਰਿਲੇਟਡ ਨਹੀਂ ਹੁੰਦੀ, ਪ੍ਰਵਾਸੀ ਮਜ਼ਦੂਰਾਂ ਦੇ ਰਿਲੇਟਡ। ਦੋਸਤੋ, ਇਹ ਨਾ ਸੋਚੋ ਕਿ ਜਿਹੜੀ ਇਹ ਗੱਲ ਅੱਜ ਮੋਹਾਲੀ ਦੇ ਕੁੰਬੜਾ ਜ਼ਿਲ੍ਹੇ ਦੇ ਵਿੱਚ ਹੋਈ ਹੈ, ਕੱਲ੍ਹ ਨੂੰ ਇਹ ਤੁਹਾਡੇ ਤੱਕ ਨਹੀਂ ਪਹੁੰਚੂ। ਇਹ ਅੱਗ ਪੰਜਾਬ ਦੇ ਘਰ ਘਰ ਤੱਕ ਵੀ ਪਹੁੰਚ ਸਕਦੀ ਹੈ। ਹਾਲਾਤ ਇਸ ਤਰ੍ਹਾਂ ਦੇ ਵੀ ਹੋ ਸਕਦੇ ਹਨ ਕਿ ਇਹਨਾਂ ਲੋਕਾਂ ਨੇ, ਪ੍ਰਵਾਸੀ ਮਜ਼ਦੂਰਾਂ ਦੇ ਦੁਆਰਾ ਪੰਜਾਬੀਆਂ ਦੇ ਘਰਾਂ ਤੱਕ ਵੀ ਹਮਲੇ ਕੀਤੇ ਜਾ ਸਕਣ। ਪੱਗ ਨੂੰ ਹੱਥ ਪਾਇਆ ਜਾਏਗਾ, ਇੱਜ਼ਤਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਹੋ ਸਕਦਾ ਹੈ ਕਿ ਸਾਡੀਆਂ ਜਿਹੜੀ ਪ੍ਰਾਪਰਟੀਆਂ ਨੇ, ਜ਼ਮੀਨਾਂ ਜਾਇਦਾਦਾਂ ਨੇ, ਉਹਨਾਂ ਤੇ ਕਬਜ਼ਾ ਵੀ ਕੀਤਾ ਜਾ ਸਕੇ ਤੇ ਮਕਾਨਾਂ ਤੇ ਵੀ ਕਬਜ਼ੇ ਇਹ ਕਰ ਲੈਣ, ਕਿਉਂਕਿ ਪੰਜਾਬ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਹੋ ਚੁੱਕੇ ਹਾਂ ਤੇ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਅਸੀਂ ਇਹ ਸੋਚ ਲੈਂਦੇ ਹਾਂ ਕਿ ਸਾਨੂੰ ਇੰਨਾ ਕਿਰਾਇਆ ਆ ਰਿਹਾ, ਇਹ ਉਹ ਆ ਰਿਹਾ, ਉਹ ਆ ਰਿਹਾ। ਕੁਝ ਕੁ ਰੁਪਈਏ ਬਚਾਉਣ ਦੀ ਖਾਤਰ ਇਹਨਾਂ ਤੋਂ ਸਸਤੀ ਲੇਬਰ ਦੇ ਚੱਕਰ ਦੇ ਵਿੱਚ ਲੇਬਰ ਵਰਕ ਕਰਵਾਉਂਦੇ ਹਾਂ, ਫਰੂਟ ਸਬਜ਼ੀਆਂ ਖਰੀਦਦੇ ਹਾਂ, ਪੀਓਪੀ, ਸਫੇਦੀ, ਟਾਈਲਾਂ ਲਗਵਾਉਣਾ, ਕੁਝ ਵੀ ਕੰਮ ਹੈ ਜਿਹੜਾ ਇਹਨਾਂ ਦੇ ਉੱਤੇ ਡਿਪੈਂਡੇਬਲ ਹੋ ਗਏ ਆਪਾਂ। ਮੈਂ ਮੰਨਦਾ, ਦੋ ਰਾਏ ਹੈ ਨਹੀਂ ਕਿ ਆਪਣੇ ਪੰਜਾਬੀ ਲੋਕ ਕੰਮ ਘੱਟ ਕਰਕੇ ਰਾਜੀ ਨੇ, ਨੋ ਡਾਊਟ, ਲੇਕਿਨ ਜੋ ਕਰਦੇ ਨੇ ਉਹਨਾਂ ਦਾ ਕਰਾ ਲਓ, ਕੁਝ ਚਿਰਾਂ ਬਾਅਦ ਕਰਾ ਲਓ, ਮਹੀਨੇ 20 ਦਿਨ ਦਾ, 10 ਦਿਨ ਦਾ ਫਰਕ ਪੈ ਜੂ, that is not matter। ਪਰ ਜਿਹੜੀ ਆਪਾਂ ਲੋਕ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ, ਉਹ ਸਪੋਰਟ ਆਪਾਂ ਨੂੰ ਭਾਰੀ ਪੈ ਰਹੀ ਆ। ਹੁਣ ਇਹਨਾਂ ਨੇ ਜਿਹੜਾ 16 ਸਾਲਾਂ ਦਾ ਨੌਜਵਾਨ ਮਾਰਤਾ, ਉਸ ਦੇ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੋਏਗੀ, ਸੋਚਣ ਵਾਲੀ ਗੱਲ ਆ ਦੋਸਤੋ। ਪਿਛਲੇ ਦਿਨੀਂ ਨਾਭਾ ਦੇ ਦੁਲੱਦੀ ਪਿੰਡ ਦੇ ਵਿੱਚ ਨਿਹੰਗ ਸਿੰਘਾਂ ਦਾ ਦੋ ਪ੍ਰਵਾਸੀ ਮਜ਼ਦੂਰਾਂ ਦੇ ਦੁਆਰਾ ਕਤਲ ਕਰ ਦਿੱਤਾ ਗਿਆ ਸੀ ਤੇ ਉਹ ਵੀ ਆਊਟ ਆਫ ਪੰਜਾਬ ਹੋ ਗਏ, ਉਹ ਵੀ ਗਾਇਬ ਹੋ ਗਏ ਪੰਜਾਬ ਦੇ ਵਿੱਚੋਂ, ਮਰਡਰ ਕਰਕੇ ਫਰਾਰ ਹੋ ਗਏ। ਹਾਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਉਹ ਵੀ ਬਾਹਰ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਬੈਕ ਟੂ ਬੈਕ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਜੋ ਕਿ ਪੰਜਾਬ ਲਈ ਚਿੰਤਾ ਦਾ ਵਿਸ਼ਾ ਹੈ। ਸੋ ਦੋਸਤੋ, ਇਹਨਾਂ ਤੋਂ ਬਚਿਓ ਜਿੰਨਾ ਬਚਿਆ ਜਾ ਸਕੇ। ਕੁਝ ਕੁ ਰੁਪਈਆਂ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਮਕਾਨ ਦੇਣੇ ਬੰਦ ਕਰ ਦਿਓ, ਜੋ ਕਿਰਾਏ ਤੇ ਮਕਾਨ ਦਿੰਦੇ ਆ।
ਇਹਨਾਂ ਤੋਂ ਫਰੂਟ ਸਬਜ਼ੀਆਂ ਖਰੀਦਣੀਆਂ ਬੰਦ ਕਰ ਦਿਓ, ਵਰਕ ਕਰਾਉਣੇ ਬੰਦ ਕਰ ਦਿਓ, ਤਾਂ ਇਹਨਾਂ ਦੀ ਜਿਹੜੀ ਹਾਲਾਤ ਹੈ ਉਹ ਇਹਨਾਂ ਦੇ ਜ਼ਿਆਦਾ ਅਮੀਰ ਹੋ ਚੁੱਕੇ ਨੇ। 50-50 ਲੱਖ ਦੀ ਕੋਠੀਆਂ ਇਹ ਹਰ ਇੱਕ ਸ਼ਹਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਪਣੇ ਸ਼ਹਿਰਾਂ ਦੇ ਵਿੱਚ ਵੀ ਕਿ ਪਾ ਚੁੱਕੇ ਨੇ, ਬਿਨਾਂ ਕੋਈ ਲੋਨ ਲਏ ਤੋਂ, ਬਿਨਾਂ ਕੋਈ ਲਿਮਟ ਕਰਾਏ ਤੋਂ। ਪੰਜਾਬੀ ਨੇ ਕੋਈ ਦੋ ਖਣ ਵੀ ਪਾਣੇ ਹੁੰਦੇ ਹਨ ਤਾਂ ਉਹ ਪਹਿਲਾਂ ਲਿਮਟ ਕਰਾਊਗਾ 5-10 ਲੱਖ ਰੁਪਏ ਦੀ, ਤਾਂ ਕਿਤੇ ਜਾ ਕੇ ਉਹ ਚਾਰ ਖਣ ਪਾਉਂਦਾ। ਸੋ ਕਾਮਯਾਬੀ ਕਰਨ ਵਾਲੇ ਅਸੀਂ ਹਾਂ। ਅੱਜ ਇਹ ਜਿਹੜੇ ਹਾਲਾਤ ਹੋਏ ਨੇ ਪੰਜਾਬ ਦੇ, ਬਹੁਤ ਹੀ ਖਰਾਬ ਨੇ, ਕਿਉਂਕਿ ਅੱਜ ਕਿਸੇ ਦਾ ਧੀ ਪੁੱਤ ਮਾਰਿਆ, ਕੱਲ੍ਹ ਨੂੰ ਸਾਡੇ ਵੀ ਮਾਰ ਸਕਦੇ ਨੇ ਇਹ। ਕਿਉਂਕਿ ਇਹ ਪੱਕੇ ਉਹ ਪਹਿਲਾਂ ਵਾਲੇ ਪ੍ਰਵਾਸੀ ਮਜ਼ਦੂਰ ਨਹੀਂ ਹੈਗੇ ਜਿਹੜੇ ਅੱਜ ਤੋਂ 20-30 ਸਾਲ ਪਹਿਲਾਂ ਆਉਂਦੇ ਸੀਗੇ, ਜੀਰੀ ਝੋਨਾ ਲਾ ਕੇ ਚਲੇ ਜਾਂਦੇ, ਕਣਕ ਵੱਢ ਕੇ ਜੀਰੀ ਲਾ ਕੇ ਚਲੇ ਜਾਂਦੇ ਸੀ, ਉਹ ਮਜ਼ਦੂਰ ਨਹੀਂ ਹੈਗੇ। ਇਹ ਪੂਰੇ ਟ੍ਰੇਨ ਕੀਤੇ ਵੈਲ ਟ੍ਰੇਨਡ ਬੰਦੇ ਨੇ, ਜਿਹੜੇ ਹਾਲਾਤ ਪੰਜਾਬ ਦੇ ਵਿੱਚ ਖਰਾਬ ਕਰਨਗੇ, ਅੱਜ ਨਹੀਂ ਕੱਲ੍ਹ, ਕਿਉਂਕਿ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇੱਕ ਪ੍ਰਵਾਸੀ ਮਜ਼ਦੂਰ ਆਉਂਦਾ, ਆਪਣੇ ਨਾਲ 50-70 ਪ੍ਰਵਾਸੀ ਮਜ਼ਦੂਰ ਹੋਰ ਲੈ ਕੇ ਆਉਂਦਾ ਬਾਅਦ ਦੇ ਵਿੱਚ, ਔਰ ਉਰੇ ਆ ਕੇ ਹਰ ਇੱਕ ਸੈਕਟਰ ਤੇ ਇਹਨਾਂ ਨੇ ਕੰਮਕਾਰ ਦੇ ਉੱਤੇ ਕਬਜ਼ਾ ਕਰ ਲਿਆ। ਤੇ ਪੰਜਾਬ ਹੈ ਮੋਹਾਲੀ ਦੇ ਵਿੱਚ ਜਿੱਥੋਂ ਲਾਸ਼ ਨੂੰ ਲੈ ਕੇ ਬੈਠੇ ਨੇ ਪਰਿਵਾਰ, ਉੱਥੇ ਧਰਨਾ ਲੱਗਿਆ ਹੋਇਆ। ਉੱਥੇ ਨਿਹੰਗ ਸਿੰਘ ਦੇ ਦੁਆਰਾ ਸੂਚਨਾ ਦੇਣ ਵਾਲੇ ਵਿਅਕਤੀ ਨੂੰ ਮੂੰਹ ਮੰਗਿਆ ਇਨਾਮ ਦੇਣ ਦਾ ਐਲਾਨ ਕੀਤਾ ਗਿਆ ਹੈ ਤੇ ਨਿਹੰਗ ਸਿੰਘਾਂ ਦੇ ਦੁਆਰਾ ਵੀ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਸਪੋਰਟ ਕੀਤੀ ਗਈ ਹੈ, ਲੱਖਾ ਸਿਧਾਣਾ ਦੇ ਦੁਆਰਾ ਵੀ ਸਪੋਰਟ ਕੀਤੀ ਗਈ ਹੈ, ਰਫਤਾਰ ਵੀ ਆਇਆ ਤੇ ਹੋਰ ਵੀ ਬਹੁਤ ਸੱਜਣ ਉੱਥੇ ਹਾਜ਼ਰੀ ਲਵਾ ਚੁੱਕੇ ਹਨ। ਤੇ ਦੋਸਤੋ, ਲੋੜ ਆ ਜਾਗਣ ਦੀ। ਅਗਰ ਦੋਸਤੋ ਹੁਣ ਨਹੀਂ ਜਾਗੇ ਤਾਂ ਕਦੋਂ ਜਾਗਾਂਗੇ? ਰੁਪਈਆਂ ਦਾ ਲਾਲਚ ਛੱਡੋ, 2 ਰੁਪਏ ਵੱਧ ਦੇ ਕੇ ਕੰਮ ਕਰਵਾ ਲਓ, ਪਰ ਕੰਮ ਪੰਜਾਬੀ ਤੋਂ ਹੀ ਕਰਵਾਓ। ਜੇ ਪੰਜਾਬ ਨੂੰ ਬਚਾਉਣਾ, ਜੇ ਆਪਣੇ ਘਰ ਨੂੰ ਬਚਾਉਣਾ, ਆਪਣੀ ਪ੍ਰਾਪਰਟੀ ਨੂੰ ਬਚਾਉਣਾ, ਜ਼ਮੀਨ ਜਾਇਦਾਦ ਨੂੰ ਬਚਾਉਣਾ। ਗੁਰਜਿੰਦਰ ਸਿੰਘ ਸਿੱਧੂ ਵੱਲੋਂ Sidhu km wala TV ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।